ਦਾ RECREATION CLUB FAZILKA ਵਿਖੇ ਅੱਜ ਇੱਕ ਫੰਕਸ਼ਨ ਕਰਾਇਆ ਗਿਆ, ਜਿਸ ਸਮਾਗਮ ਵਿੱਚ ਸੇਠ ਸੰਜੀਵ ਨਾਗਪਾਲ ਅਤੇ P H D Chamber of Commerce Punjab ਦੇ ਚੇਅਰਮੈਨ ਸ਼੍ਰੀ ਕਰਨ ਗਲੋਤਰਾ ਤੇ ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਿੰਘ ਸਵਨਾ, ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਵੱਲੋਂ ਇਕੱਠਿਆਂ ਤੌਰ ਤੇ RECREATION CLUB FAZILKA ਦੇ ਵਿੱਚ ਨਵੇਂ ਬਣੇ ਦਫ਼ਤਰ ਦਾ ਉਦਘਾਟਨ ਸੇਠ ਮਰਹੂਮ ਰਾਜਾ ਰਾਮ ਨਾਗਪਾਲ ਜੀ ਦੀ ਯਾਦ ਵਿੱਚ ਕੀਤਾ ਗਿਆ, ਜਿਸ ਬਾਰੇ ਸੇਠ ਸੰਜੀਵ ਨਾਗਪਾਲ ਨੇ ਕਿਹਾ ਕਿ ਉਹਨਾਂ ਦੀ ਪਿਤਾ ਦੀ ਯਾਦ ਵਿੱਚ ਕਲੱਬ ਮੈਂਬਰਾਂ ਨੇ ਉਹਨਾਂ ਨੂੰ ਜੋ ਮੌਕਾ ਦਿੱਤਾ, ਉਹ ਉਸ ਦੇ ਹਮੇਸ਼ਾ ਰਿਣੀ ਰਹਿਣਗੇ। ਅਤੇ ਇਸ ਬਾਰੇ ਬੋਲਦੇ ਹੋਏ P H D Chamber of Commerce ਦੇ ਚੇਅਰਮੈਨ ਪੰਜਾਬ ਦੇ ਸ਼੍ਰੀ ਕਰਨ ਗੋਤਰਾ ਜੀ ਨੇ ਕਿਹਾ ਕਿ ਉਹਨਾਂ ਦੇ ਦਾਦਾ ਜੀ ਦੀ ਯਾਦ ਵਿੱਚ ਜੋ ਦਫ਼ਤਰ ਬਣਾਇਆ ਗਿਆ ਹੈ, ਇਸ ਲਈ ਕਲੱਬ ਵੱਲੋਂ ਜੋ ਸਰਾਹਨੀਯ ਕੰਮ ਕੀਤਾ ਗਿਆ, ਉਹ ਉਸ ਦਾ ਧੰਨਵਾਦ ਕਰਦੇ ਹਨ ਅਤੇ ਕਲੱਬ ਨੂੰ ਇੱਕ ਲੱਖ ਰੁਪਇਆ ਕਰਨ ਗਲੋਤਰਾ ਫਾਊਂਡੇਸ਼ਨ ਚੋਂ ਦਿੰਦੇ ਹਨ। ਅਤੇ ਇਸ ਮੌਕੇ ਕਲੱਬ ਦੇ ਸੈਕਟਰੀ ਅਤੇ ਮੈਂਬਰਾਂ ਵੱਲੋਂ ਜੋ ਕੰਮ ਕੀਤਾ ਗਿਆ ਹੈ, ਉਹ ਕਾਬਲੇ ਤਾਰੀਫ ਹੈ ਅਤੇ ਪ੍ਰਸ਼ਾਸਨ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ, ਇਹ ਕਹਿਣਾ ਹੈ ਐਮਐਲਏ ਫਾਜ਼ਿਲਕਾ ਦਾ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਜਿਸ ਤਰ੍ਹਾਂ ਦੀ ਮਦਦ ਕਲੱਬ ਦੇ ਸੈਕਟਰੀ ਅਤੇ ਮੈਂਬਰ ਉਹਨਾਂ ਤੋਂ ਮੰਗਣਗੇ, ਉਹ ਹਮੇਸ਼ਾ ਦਿੰਦੇ ਰਹਿਣਗੇ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਕਲੱਬ ਪੁੱਜੇ ਹੋ ਜੀ ਤੁਹਾਡਾ, ਤੁਸੀਂ ਕਿਹਾ ਵੀ ਮੇਰਾ ਘਰ ਵੀ ਹੈ, ਕਿਸ ਤਰ੍ਹਾਂ ਲੱਗ ਰਿਹਾ ਜੋ ਜੋ ਕਲੱਬ ਚ ਨਵਾਂ ਹੋਇਆ?
देखो, मैं मेरे ख्याल से अ, जब फाजिलका रहता था या अब भी जब भी आता हूँ तो I make it a point के यहाँ क्लब जरूर विजिट करें। यहाँ पे बहुत सारी मेमोरीज हैं। अ, मेरे ग्रैंडफादर बड़े पापा जी सेठ राजा राम नागपाल जी अ, के साथ कई बार मैं यहाँ पर इकट्ठा होता था शाम को, हमेशा उनकी ब्लेसिंग्स लेता था। तो बस वो कहीं ना कहीं एक वो कनेक्ट है। और फाजिलका में मेरे ख्याल से वो कहते हैं ना कि अ, सिर्फ बिना बिफोर इंडिपेंडेंस का एक क्लब है, उन्नीस सौ तेरह का।
ਉੱਨੀ ਸੌ ਤੇਰਾਂ ਦਾ।
तो आप देखिए सौ से ऊपर साल हो गए।
ਸੌ ਸਾਲ ਪਲੱਸ ਹੋ ਗਏ ਜੀ।
हाँ जी, तो मतलब इसकी जो वो एक वो कहते हैं ना कल्चर है या और अब मेरे ख्याल से जिस तरह इसकी मेंटेनेंस हो गई है, एमएलए साहब की सपोर्ट है, एडमिनिस्ट्रेशन की सपोर्ट है, डीसी मैम की, एसएसपी साहब की, तो I am sure वो कहते हैं ना कि इस will bring back the look जो मे बी जब ये नाइनटीन थर्टीन में खुला था।
ਗਿਆਰਾਂ ਸਾਲ।
तो एक बार सारे मेंबर्स का, सारी इनकी टीम का, सबसे ज़्यादा अ, अशोक जी हो गए, रवि जी हो गए, नागपाल जी हो गए, कि जिस डेडिकेशन से ये लोग काम कर रहे हैं और हम भी अपनी तरफ से जो कर सकते हैं, जैसे पीछे भी हमने चंडीगढ़ क्लब के साथ एफिलिएशन कराई थी, अभी एसएसपी साहब के साथ मैं डिस्कस कर रहा था कि हम अ, लुधियाना में या पटियाला में जो प्रेस्टिजियस क्लब्स हैं वहाँ से करवाएं, क्योंकि हमारे एरिया से बहुत लोग अ, उधर भी सेटल्ड हैं। तो I think इससे एक और फिर बूस्ट मिलेगा और अ, लोगों को मेंबरशिप लेने के लिए एक तरह से वो एक्साइटमेंट रहेगी, एक उसकी अपॉर्चुनिटीज़ देखेंगे, उसके एडवांटेजेस देखेंगे। तो एक बार सबका अ, लूना अंकल एंड जितने हमारे सीनियर मेंबर्स हैं, देवेंद्र जी, हमारे मेरे दोस्त अपने पवन जी, मनीष जी, मनोज जी, सबका बहुत बहुत thanks and we look forward contributing for the cause of club.
ਤੁਸੀਂ ਕਲੱਬ 'ਚ ਆ ਰਹੇ ਹੋ, ਤੁਸੀਂ ਕਲੱਬ ਦਾ ਸੁਝਾਅ ਦਿੱਤਾ, ਤੁਹਾਨੂੰ ਕੀ ਲੱਗਦਾ ਕਦੋਂ ਤੱਕ ਪੂਰਾ ਹੋ ਜਾਏਗਾ ਤੇ ਤੁਸੀਂ ਕੀ ਮਦਦ ਕਰ ਸਕੋਗੇ?
ਦੇਖੋ, ਮੈਂ ਅ, ਹੁਣ ਰੀਸੈਂਟਲੀ ਜਦੋਂ ਆਫਟਰ ਪੋਸਟਿੰਗ ਪਿੱਛੇ ਦਸ ਦਿਨ ਪਹਿਲਾਂ, ਜਿਵੇਂ ਕਾਮਰਾ ਜੀ ਨੇ ਦੱਸਿਆ, ਆਲਰੇਡੀ ਵਿਜ਼ਿਟ ਕੀਤਾ ਤੇ ਜਦੋਂ ਅਸੀਂ ਵਿਜ਼ਿਟ ਦੇ ਦੌਰਾਨ ਦੇਖਿਆ ਕਿ ਪਹਿਲਾਂ ਕਾਫੀ ਜ਼ਿਆਦਾ ਜਿਹੜਾ ਹੈਗਾ ਇੰਟਰਸਟ ਘੱਟ ਗਿਆ ਸੀਗਾ ਅਤੇ ਕਾਮਰਾ ਜੀ ਨੇ ਫਿਰ ਵਿਜ਼ਿਟ ਕਰਕੇ ਦੱਸਿਆ ਵੀ ਅਸੀਂ ਆਹ ਚੀਜ਼ਾਂ ਕਰ ਲਈਆਂ ਨੇ ਅਤੇ ਆਹ ਸਾਡਾ ਅੱਗੇ ਪਲਾਨ ਹੈ। ਉਸੇ ਦੌਰਾਨ ਹੀ ਡਿਸਕਸ਼ਨ ਹੋਈ ਵੀ ਹਾਂ, ਜਿਹੜੀਆਂ ਕੁਛ ਇਹੋ ਜਿਹੀਆਂ ਐਕਟੀਵਿਟੀਜ਼ ਹੈ ਜਿਹੜੀਆਂ ਜਿਹਦੇ ਨਾਲ ਸ਼ੁਰੂ ਕਰਨ ਨਾਲ ਕਾਫੀ ਜਿਹੜਾ ਹੈਗਾ ਕਲੱਬ ਨੂੰ ਅਟਰੈਕਟ ਹੁੰਦੇ ਆ। ਬੇਸਿਕਲੀ ਆਪਣਾ ਮਕਸਦ ਕਲੱਬ ਦਾ ਇਹ ਹੈ ਕਿ ਮੈਂਬਰਸ, ਫੈਮਿਲੀ ਖਾਸ ਕਰ ਆ ਕੇ ਇੱਥੇ ਬੈਠ ਕੇ ਟਾਈਮ ਪਾਸ ਕਰਨ, ਟਾਈਮ ਸੈਲੀਬ੍ਰੇਟ ਕਰਨ ਇਕੱਠੇ, ਤਾਂ ਉਹਦੇ ਨਾਲ ਜਿਹੜੀ ਹੈਗੀ ਇੱਕ ਤਾਂ ਆਪਣੀ ਬੜੀ ਸਾਂਝ ਬਣਦੀ ਹੈ, ਇੱਕ ਰਿਕ੍ਰੀਏਸ਼ਨ ਹੋ ਜਾਂਦੀ ਹੈ ਅਤੇ ਤੁਹਾਨੂੰ ਪੀਸ ਆਫ ਮਾਈਂਡ ਮਿਲਦਾ। ਸੋ ਮੈਂ ਇਹੀ ਕਹਿ ਰਿਹਾ, ਐਂਡ ਸਕੇਟਿੰਗ ਰਿੰਕ ਜਿਹੜਾ ਹੈਗਾ ਬਹੁਤ ਹੀ ਜਿਹੜਾ ਹੈਗਾ ਬੱਚਿਆਂ ਲਈ ਬੜਾ ਅੱਛਾ ਹੈਗਾ ਐਂਡ ਬਹੁਤ ਇੰਟਰਸਟ ਲੈਂਦੇ ਆ ਬੱਚੇ। ਜੇ ਸਕੇਟਿੰਗ ਰਿੰਕ ਹੋਊਗਾ ਤਾਂ ਕਾਫੀ ਜਿਹੜਾ ਹੈਗਾ ਯੂਥ ਅਟਰੈਕਟ ਹੋਊਗਾ। ਐਂਡ ਆਲਰੇਡੀ ਟੇਬਲ ਟੈਨਿਸ ਹੋ ਗਿਆ, ਬਿਲੀਅਰਡਸ ਹੋ ਗਿਆ, ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਦੇਖੀ ਆ ਬਾਹਰ ਦੇ ਕਲੱਬ 'ਚ ਕਿਤੇ ਪੂਲ ਟੇਬਲ ਹੋਰ ਹੈਗਾ, ਆਪਾਂ ਕਿੰਨਾ ਦੇਖਦੇ ਹਾਂ ਰਸ਼ ਹੁੰਦਾ ਉੱਥੇ। ਸੋ ਜੇ ਆਪਣਾ ਕਲੱਬ 'ਚ ਹੋਊਗਾ ਤਾਂ ਆਟੋਮੈਟਿਕਲੀ ਜਿਹੜਾ ਹੈਗਾ ਉਹ ਅਟਰੈਕਸ਼ਨ ਹੁੰਦੀ ਹੈ। ਅਤੇ ਮੇਰੇ ਵੱਲੋਂ ਮੈਂ ਹਰ ਟਾਈਮ ਹਾਜ਼ਰ ਹਾਂ, ਜਿਹੜੀ ਵੀ ਸਾਡੀ ਹੈਲਪ ਜੋ ਵੀ ਹੋਣਗੇ। ਪਟਿਆਲਾ ਕਲੱਬ ਜਿਵੇਂ ਗੱਲ ਕਰ ਰਹੇ ਸੀ, ਮੈਂ ਪਟਿਆਲਾ ਕਲੱਬ ਦਾ ਮੈਂਬਰ ਵੀ ਰਿਹਾ, ਜੁੜਿਆ ਰਿਹਾ। ਅਸੀਂ ਉੱਥੇ ਲਈ ਵੀ ਕੋਸ਼ਿਸ਼ ਕਰਕੇ ਉੱਥੇ ਵੀ ਇਹਨੂੰ ਕਲੱਬ ਨੂੰ ਐਫੀਲੀਏਟ ਕਰਾਵਾਂਗੇ।
ਸਰ, ਸਭ ਤੋਂ ਵੱਡੀ ਤੁਸੀਂ ਕਲੱਬ 'ਚ ਵੀ ਪੁੱਜੇ ਹੋ, ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੇ ਸੈਕਟਰੀ ਨੇ ਜਾਂ ਉਹਨਾਂ ਦੀ ਟੀਮ, ਉਹਨਾਂ ਨੇ ਕਿਸ ਤਰ੍ਹਾਂ ਦਾ ਕੰਮ ਕੀਤਾ ਹੈ ਕਲੱਬ ਨੇ?
ਤੇ ਵੈਸੇ ਵੀ ਸਾਂਝ ਬਹੁਤ ਪੁਰਾਣੀ ਹੈ।
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਕਿ ਅਸ਼ੋਕ ਕਮਰਾ ਜੀ, ਉਹਨਾਂ ਦੇ ਸਾਰੀ ਟੀਮ, ਸਾਡੇ ਵਾਈਸ ਪ੍ਰੈਜ਼ੀਡੈਂਟ, ਕੈਸ਼ੀਅਰ ਜਿਹੜੇ ਨੇ ਕਲੱਬ ਦੇ, ਬਹੁਤ ਵਧੀਆ ਉਹਨਾਂ ਨੇ ਜਦੋਂ ਦੇ ਬਣੇ ਨੇ ਕੰਮ ਕੀਤਾ ਕਲੱਬ ਦੇ ਵਿੱਚ। ਜਦੋਂ ਵੀ ਮੈਨੂੰ ਮਿਲੇ ਨੇ, ਹਮੇਸ਼ਾ ਕਲੱਬ ਨੂੰ ਅੱਗੇ ਲਿਜਾਣ ਦੀ ਗੱਲ ਕੀਤੀ ਹੈ। ਔਰ ਮੈਂ ਸਮਝਦਾ ਜਿਹੜਾ ਅੱਜ ਇਹਨਾਂ ਨੇ ਕੰਮ ਕੀਤਾ, ਇੱਕ ਦਫ਼ਤਰ ਜਿਹੜੇ ਬਣਾਇਆ ਹੈ ਔਰ ਮੈਨੇਜਰ ਜਿਹੜੇ ਇੱਥੇ ਉਹਨਾਂ ਦਾ ਦਫ਼ਤਰ ਬਣਾਇਆ, ਕੋਈ ਹੋਰ ਵੀ ਇਹਨਾਂ ਨੇ ਇੱਥੇ ਬਹੁਤ ਡਿਵੈਲਪ ਜਿਹੜਾ ਕੀਤਾ ਹੈ, ਡਿਵੈਲਪਮੈਂਟ ਦਾ ਜਿਹੜਾ ਕੰਮ ਕਰਵਾਇਆ ਹੈ, ਤਾਂ ਪਹਿਲਾਂ ਇਹੋ ਜਿਹਾ ਅੱਜ ਤੱਕ ਨਹੀਂ ਹੋਇਆ ਸੀ। ਜਦੋਂ ਅਸ਼ੋਕ ਕਮਰਾ ਜੀ ਤੇ ਸਾਰੇ ਅ, ਮੇਰੇ ਕੋਲ ਆਏ ਸੀ ਕਿ ਇਹ ਸਾਡਾ ਇਲੈਕਸ਼ਨ ਹੈ ਜਾਂ ਕੁਝ ਵੀ ਹੈ, ਤਾਂ ਮੈਂ ਉਦੋਂ ਪਹਿਲਾਂ ਵੀ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਸੀ ਇੱਕ ਵਾਰੀ ਅਸ਼ੋਕ ਕਮਰਾ ਜੀ ਨੂੰ ਆਪਾਂ ਮੌਕਾ ਦਈਏ, ਤਾਂ ਉਹਨਾਂ ਨੇ ਸਾਰੇ ਮੈਂਬਰ ਸਾਹਿਬਾਨਾਂ ਨੇ ਸਾਡੀ ਉਹ ਗੱਲ ਮੰਨੀ, ਤਾਂ ਮੈਂ ਧੰਨਵਾਦ ਕਰਦਾ ਸਾਰੇ ਮੈਂਬਰ ਸਾਹਿਬਾਨਾਂ ਦਾ। ਉਸ ਤੋਂ ਬਾਅਦ ਦੇਖੋ ਅੱਜ ਇਹਨਾਂ ਦੀ ਸਾਰੀ ਟੀਮ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ। ਹੋਰ ਵੀ ਕਲੱਬ ਦੇ ਵਿੱਚ ਕਈ ਸੁਧਾਰ ਹੋਣ ਵਾਲੇ ਨੇ, ਤਾਂ ਉਹਦੇ ਲਈ ਵੀ ਜਿਹੜਾ ਅਸੀਂ ਅ, ਇਹਨਾਂ ਦੀ ਹੈਲਪ ਲਈ ਪਹਿਲਾਂ ਮੈਂ ਇਹਨਾਂ ਨੂੰ ਕਿਹਾ ਸੀ ਅਸੀਂ ਅ, ਤਿਆਰ ਹਾਂ, ਤੇ ਉਹ ਵੀ ਅਸੀਂ ਕਰ ਵੀ ਰਹੇ ਹਾਂ, ਅੱਗੇ ਵੀ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਤਾਂ ਸਾਡਾ ਫੈਮਿਲੀ ਲਈ ਇਹ ਕਲੱਬ ਜਿਹੜਾ ਟੌਪ ਦਾ ਕਲੱਬ ਬਣੇ, ਤਾਂ ਉਸ ਲਈ ਜਿਹੜਾ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ। ਤਾਂ ਜਿੰਨੇ ਵੀ ਸਾਡੇ ਇੱਥੇ ਸਾਡੇ ਵੀਰ ਕਰਨ ਜੀ ਆਏ ਨੇ, ਅ, ਅੰਕਲ ਸੰਜੀਵ ਨਾਗਪਾਲ ਜੀ ਨੇ, ਇਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਕੀਤਾ। ਇਹਨਾਂ ਦੇ ਸਹਿਯੋਗ ਨਾਲ ਹੀ ਅੱਜ ਇਹ ਸਾਰਾ ਜਿਹੜਾ ਕੰਮ ਨੇਪਰੇ ਚੜ੍ਹਿਆ ਹੈ। ਸਾਡੇ ਐਸਐਸਪੀ ਸਾਹਿਬ ਪਹੁੰਚੇ ਨੇ, ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਸਾਰਿਆਂ ਨੂੰ ਮੈਂ ਅੱਜ ਜੋ ਕਲੱਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ ਉਹਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ।
Thank you sir. ਤੁਸੀਂ ਬਾਊ ਜੀ ਦੀ ਯਾਦ ਵਿੱਚ ਇੱਕ ਰੂਮ ਬਣਾਇਆ, ਕਿਸ ਤਰ੍ਹਾਂ ਲੱਗਦਾ ਹੈ ਵੀ ਕਲੱਬ ਦੇ ਨਾਲ ਇਸ ਤੋਂ ਕਿਸ ਤਰ੍ਹਾਂ ਬੂਸਟ ਆਏਗਾ ਜੀ?
ਮੈਂ ਪਹਿਲੇ ਵੀ ਕਿਹਾ ਵੀ ਇਹ ਮੇਰੇ ਵਾਸਤੇ ਬੜੀ ਫਕਰ ਦੀ ਗੱਲ ਸੀ ਜਦੋਂ ਮੈਂ- ਮੈਨੂੰ ਇਹ ਚੀਜ਼ ਦਾ ਮੈਨੂੰ ਆ ਕੇ ਮਿਲੇ ਵੀ ਪਾਪ- ਪਾਪ- ਪਾਪਾ ਦੀ ਮੈਮਰੀ 'ਚ ਇੱਥੇ ਬਣਾਉਣਾ ਚਾਹੁੰਦੇ ਆ, ਤਾਂ ਇੱਕ ਇੱਕ ਇਮੋਸ਼ਨਲ ਅਟੈਚਮੈਂਟ ਹੁੰਦੀ ਹੈ ਵੀ ਮੇਰੇ ਫਾ- ਪਾਪਾ ਨੂੰ ਇਸ ਕਾਬਿਲ ਔਰ ਇਸ ਇੰਨਾ ਮਾਨ ਲੋਕ ਦੇ ਰਹੇ ਨੇ, ਤਾਂ ਮੇਰਾ ਵੀ ਫਰਜ਼ ਬਣਦਾ ਹੈ ਵੀ ਉਸ ਚੀਜ਼ ਨੂੰ ਮੈਂ ਜ਼ਰੂਰ ਸਹਿਯੋਗ ਕਰਾਂ। ਉਸ ਕਰਕੇ ਹੀ ਮੈਂ ਅਹ, ਮੇਰੇ ਆਫਿਸ ਦੇ ਵਿੱਚ ਪਾਪਾ ਦੇ ਨਾਂ ਤੇ ਬਣ ਰਿਹਾ ਬਣਿਆ। ਮੈਂ ਤਾਂ ਕਲੱਬ ਵਾਲਿਆਂ ਦਾ ਸ਼ੁਕਰੀਆ ਅਦਾ ਕਰਦਾ ਕਿ ਸਾਨੂੰ ਇਹ ਮੌਕਾ ਦਿੱਤਾ।
ਤੁਹਾਡੀ ਉਪਲਬਧੀ ਅੱਜ ਤੁਹਾਡੇ ਕਾਰਜਕਾਲ ਦੇ ਵਿੱਚ ਹਾਸਲ ਕੀਤੀ ਗਈ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਅ, ਬਹੁਤ ਧੰਨਵਾਦੀ ਹਾਂ ਕਰਨ ਭਈਆ ਜੀ ਦਾ, ਜਿਹੜਾ ਸਪੈਸ਼ਲ ਟਾਈਮ ਚੰਡੀਗੜ੍ਹ ਕੱਢ ਗਏ। ਐਸਐਸਪੀ ਸਾਹਿਬ ਪਰਿਵਾਰਿਕ ਅੱਜ ਕਾਰਨ ਅੱਜ ਬਿਜ਼ੀ ਸੀ ਤੇ ਗੁਸਤਾਖੀ ਜਾਣਾ, ਕਹਿੰਦੇ ਮੈਂ ਅੱਜ ਅਸ਼ੋਕ ਜੀ ਨਹੀਂ ਆਉਣਾ। ਮੈਂ ਨਹੀਂ ਸਰ, ਕਲੱਬ ਆਈ, ਤੁਸੀਂ ਚਰਨ ਪਾਣੇ ਪਾਣੇ ਨੇ। ਆਏ ਐਸਐਸਪੀ ਸਾਹਿਬ ਟਾਈਮ ਕੱਢਿਆ ਪਰਿਵਾਰ ਛੱਡ ਕੇ। ਉਸ ਤੋਂ ਬਾਅਦ ਸੰਜੀਵ ਜੀ ਸਾਹਿਬ ਨਾਲ ਅੱਜ ਜਿਹੜਾ ਇਵੈਂਟ ਹੋਇਆ ਜਿਹੜਾ, ਇਹ ਅ, ਸੇਠ ਸੰਜੀਵ ਜੀ ਦੀ ਬਦੌਲਤ ਹੋਇਆ ਜੀ। ਸੇਠ ਰਾਜਾ ਰਾਮ ਜੀ ਇਹਨਾਂ ਦੇ ਪਿਤਾ ਸਾਹਿਬ ਕਲੱਬ ਦੇ ਲਗਭਗ ਤੀਹ ਸਾਲ ਅਨਅਪੋਜ਼ਡ ਵਾਈਸ ਪ੍ਰੈਜ਼ੀਡੈਂਟ, ਉਹਨਾਂ ਨੇ ਕਲੱਬ ਦੀ ਬਹੁਤ ਸੇਵਾ ਕੀਤੀ। ਕਲੱਬ ਨੂੰ ਕਦੇ ਵੀ ਕੋਈ ਸਮੱਸਿਆ ਆਉਂਦੀ ਸੀ, ਈਵਨ ਕਿ ਉਦੋਂ ਚਾਹੇ ਫਾਈਨੈਂਸ਼ੀਅਲ ਕ੍ਰਾਈਸਿਸ ਸੀ, ਪੈਸੇ ਨਹੀਂ ਹੁੰਦੇ ਸੀ, ਬਿਜਲੀ ਦੇ ਬਿੱਲ ਭਰਨਾ ਹੈ, ਕੁਝ ਭਰਨਾ ਹੈ, ਤੇ ਸੇਠ ਜੀ ਇੱਕ ਹੁੰਦਾ ਸੀ ਪਹਿਲੇ ਮੈਨੇਜਰ ਨੂੰ ਰਵਿੰਦਰ ਜਾ ਨਾਸਾ ਤੋਂ ਲਿਆ ਜਾ ਕੇ ਜੋ ਚਾਹੀਦਾ ਹੁੰਦਾ। ਹੁਣ ਵੀ ਕਲੱਬ ਨੂੰ ਮੈਂ ਦੇਖਿਆ ਆਫਿਸ ਨਹੀਂ ਸੀ ਸਾਡੇ ਕੋਲ, ਕਲੱਬ ਕੋਲ ਆਫਿਸ ਨਹੀਂ ਸੀ, ਸਾਡੇ ਕੋਲ ਪੈਸੇ ਨਹੀਂ ਸੀ। ਤੇ ਮੈਨੂੰ ਧਿਆਨ ਆਇਆ ਸੰਜੀਵ ਜੀ ਦਾ, ਤੇ ਸੰਜੀਵ ਜੀ ਦੇ ਉਦੋਂ ਹੈਲਪ ਲਈ, ਉਹਨਾਂ ਨੇ ਇੱਕ ਵਾਰੀ ਵੀ ਨਾ ਨਹੀਂ ਕੀਤੀ ਕਿ ਮੈਂ ਕਰ ਦਾਂਗਾ ਜਿੰਨਾ ਹੋਇਆ। ਇਸ ਤਰ੍ਹਾਂ ਕਲੱਬ ਦੇ ਹੋਰ ਵੀ ਕੋਈ ਕਮੀਆਂ ਸੀ, ਜਿਵੇਂ ਮੈਂ ਦੱਸੀਆਂ, ਡਿਵੈਲਪਮੈਂਟ ਦੇ ਕੰਮ ਕੀਤੇ ਕਰਦੇ ਪਏ ਹਾਂ। ਜਿਵੇਂ ਜਿਵੇਂ ਮੈਂਬਰ ਸਹਿਯੋਗ ਕਰੀ ਜਾਣਗੇ, ਸਾਡੇ ਕੋਲ ਫੰਡ ਆਈ ਜਾਏਗਾ, ਕਲੱਬ ਕਰਦੇ ਪਏ ਹਾਂ। ਜਿਹੜੇ ਹੁਣ ਆਉਣ ਵਾਲੇ ਪ੍ਰੋਜੈਕਟ ਨੇ ਦੱਸੇ, ਲੂਣਾ ਸਾਹਿਬ ਵੀ ਕਹਿ ਰਹੇ ਸੀ ਸਕੇਟਿੰਗ ਰਿੰਗ, ਸਕੇਟਿੰਗ ਰਿੰਗ ਆਪਣੇ ਫਾਜ਼ਿਲਕਾ 'ਚ ਹੈ ਨਹੀਂ। ਤੇ ਅਸੀਂ ਉਹਨੂੰ, ਸਾਡੀ ਕੋਸ਼ਿਸ਼ ਹੈ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਉਹਨੂੰ ਮਾਰਚ ਤੋਂ ਪਹਿਲਾਂ ਚਾਲੂ ਕਰ। ਟੇਬਲ ਟੈਨਿਸ ਅਸੀਂ ਪਹਿਲਾਂ ਕਰ ਲਿਆ। ਉਹ ਐਸਐਸਪੀ ਸਾਹਿਬ ਕਹਿ ਚੁੱਕੇ ਸੀ ਵੀ ਅਸ਼ੋਕ ਜੀ ਇਹਨੂੰ ਵਧਾਓ, ਸਪੋਰਟਸ ਐਕਟੀਵਿਟੀ ਵਧਾਓ, ਵਧਾ ਰਹੇ ਹਾਂ, ਸਾਰੇ ਕਰਦੇ ਪਏ ਹਾਂ। ਤੁਸੀਂ ਅੱਜ ਦੇਖ ਰਹੇ ਹੋ ਜੋ ਕਲੱਬ ਦਾ ਕਾਇਆ ਕਲੱਬ ਹੈ, ਬਾਕੀ ਸਾਰਾ ਕਰਾਂਗੇ। ਤੇ ਸਾਰੇ ਮੈਂਬਰ ਵੀ ਇਹਦੇ 'ਚ ਸਾਡੇ ਜਿਹੜੇ ਸਾਰਾ ਧੰਨਵਾਦ ਹੈ ਜਿਹੜੇ ਸਹਿਯੋਗ ਕਰ ਰਹੇ ਨੇ ਸਾਰੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।